ਗੋਲੀਆਂ ਮਾਰਨੀ ਹੈ ਕੋਈ ਦਲੇਰੀ ਵਾਲਾ ਕੰਮ ਨਹੀਂ ਜੇ ਹਿੰਮਤ ਹੈ ਤੇ ਕਿਸੇ ਬੰਦੇ ਦੇ ਨਾਲ ਪੰਗਾ ਲੈਣ ਬਾਹਰ ਜਾ ਕੇ ਚੋਰਾਂ ਨੂੰ ਫੋਨ ਨਾ ਕਰਨ ਅਸਤੂ ਨੇ ਅੱਜ ਪੂਰੀ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਦੇਰ ਤੋਂ ਉਹਨੂੰ ਇਨਫੋਰਮੇਸ਼ਨ ਮਿਲੀ ਪਿੱਛਾ ਕਰਨ ਦੀ ਕੋਈ ਨੂੰ ਵੀ ਅਸੀਂ ਟ੍ਰੇਸ ਕਰਾਂਗੇ ਹਰ ਇੱਕ ਟੈਕਨੀਕਲ ਤਰੀਕੇ ਨਾਲ ਵੀ ਟ੍ਰੇਸ ਕਰਾਂਗੇ ਹਰ ਤਰੀਕੇ ਨਾਲ ਟ੍ਰੇਸ ਕਰਾਂਗੇ ਜੇ ਗੋਲੀਆਂ ਚਲਾਉਣ ਵਾਲੇ ਸਾਡੇ ਤੇ ਗੋਲੀਆਂ ਚਲਾਉਂਦੇ ਆ ਤੇ ਗੋਲੀਆਂ ਸਾਡੇ ਕੋਲ ਵੀ ਆ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਹੀ ਦਿੱਤਾ ਜਾਵੇ ਤੇ ਪੀੜੀ ਜਾ ਕੇ ਇਸ ਸੀਜ਼ਨ ਨੂੰ ਥੱਲ ਫੇਰਦੀ ਆ ਮੇਰਾ ਖਲ ਤੁਸੀਂ ਸਾਰੇ ਸਹਿਮਤ ਹੋਵੋਗੇ ਸੋ ਸਾਨੂੰ ਥੋੜਾ ਜਿਹਾ ਵਿੱਚ ਸਮਾ ਇਧਰ ਧਰਨੇ ਵਾਲ ਧਿਆਨ ਦੇਣ خاطر ਥੋੜਾ ਜਿਹਾ ਚੇਂਜ ਹੋਇਆ ਐਫ ਆਈ ਆਰ ਅਸੀਂ ਦਰਜ ਕਰ ਲਈ ਆ ਨਵੀਆਂ ਜਿਹੜੀਆਂ ਸੈਕਸ਼ਨਸ ਆਈਆਂ ਨੇ ਨਵੇਂ ਕਾਨੂੰਨ ਦੀਆਂ ਉਹ ਵੀ ਅਸੀਂ ਵਿੱਚ ਐਡ ਆਨ ਕਰ ਲਿਆ ਨੇ ਭਾਵੇਂ ਬਾਹਰ ਬੈਠਾ ਉਹਦਾ ਟ੍ਰਾਇਲ ਇੱਥੇ ਚੱਲੂਗਾ ਉਡੀ ਗਹਿਰਾ ਜੀ ਦੇ ਵਿੱਚ ਵੀ ਸਜ਼ਾ ਹੋਊਗੀ ਕਿ ਮੇਰੀ ਗੱਲ ਜੋ ਸੁਣਦਾ ਹੈ ਤਾਂ ਚੱਜ ਨਾਲ ਸੁਣ ਲੈ ਸੌ ਘਰਾ ਦੇ ਡੈਣਾ ਵੀ ਛੱਡ ਦਿੰਦੀਆਂ ਹੋਣੀਆਂ ਮੈਂ ਤਾਂ ਉਹਨੂੰ ਡੈਣ ਨਾਲੋਂ ਵੀ ਵੱਡੀ ਡੈਣ ਆਪਸਾਂ ਦਾ ਜਿਹੜਾ ਆਪਣੇ ਇਲਾਕੇ ਨੂੰ ਲੁੱਟਣ ਤੇ ਲੱਗੇ ਨੇ ਵੇਖੋ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਰਨ ਵਾਲੀਆਂ ਨੇ ਕਮੇਟੀ ਬਣਾਓ ਵਧੀਆ ਗੱਲ ਆ ਕੋਈ ਆਪਾਂ ਦੁਕਾਨਦਾਰ ਜਾਂ ਕੋਈ ਸਿਸਟਮ ਦਾ ਤੁਹਾਡਾ ਸੁਧਾਰ ਹੋਊਗਾ ਤੁਸੀਂ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਕਮੀਆਂ ਮੇਰੇ ਵੱਲੋਂ ਕਮੀਆਂ ਥਾਣੇ ਵੱਲੋਂ ਕਮੀਆਂ ਕੋ ਚਾਰ ਬੰਦੇ ਜਾਣ ਕੇ ਗੱਲ ਕਰਨਗੇ ਤੇ ਗੱਲ ਦੀ ਸੁਣਵਾਈ ਹੋ ਗਈ ਵੈਸੇ ਤੇ ਸਾਡੇ ਕੋਲ ਕੋਈ ਸਿੰਗਲ ਬੰਦਾ ਵੀ ਚਲ ਜੇ ਆਮ ਤੋਂ ਆਮ ਵੀ ਬੰਦਾ ਚਲ ਜੇ ਤੇ ਉਹਦੀ ਵੀ ਅਸੀਂ ਸੁਣਵਾਈ ਕਰਦੇ ਆਂ ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਇਸ ਮੈਟਰ ਨੂੰ ਜਿੰਨੀ ਜਲਦੀ ਹੋ ਸਕੇ ਨੂੰ ਪ੍ਰੈਸ ਕਰਕੇ ਤੇ ਦੋਸ਼ੀ ਇਥੋਂ ਬਾਜ਼ਾਰ ਤੋਂ ਘੁਮਾ ਕੇ ਕਰਾਂਗੇ ਆ ਪਿੱਛੇ ਜੇ ਘਟਨਾ ਹੋਈ ਸੀ ਆਪਣਾ ਟੋਲਾ ਸਾਹਿਬ ਦੁਕਾਨਦਾਰ ਦੇ ਗੋਲੀ ਮਾਰ ਦਿੱਤੀ ਉਹ ਵੀ ਬੰਦੇ ਫੜੇ ਗਏ ਨੇ ਸਰਪਤੀ ਸਾਹਿਬ ਉਹ ਤੁਮੇ ਸੀਆਈਏ ਦੀ ਟੀਮ ਨੇ ਫੜੇ ਨੇ ਸੋ ਅਸੀਂ ਲੱਗੇ ਆਂ ਕਿਉਂਕਿ ਹਰ ਇੱਕ ਪਾਸੇ ਲੱਗੇ ਆਂ ਇਹ ਮਤ ਮਾਰ ਕੇ ਤੇ ਕੰਮ ਕਰਨ ਦੇ ਆ ਪਰ ਜਿੱਥੇ ਆਪਣੀ ਸਾਂਝੀ ਵਾਲਤਾ ਦੀ ਗੱਲ ਆ ਜਿੱਥੇ ਇੱਕ ਦੂਜੇ ਨਾਲ ਖਲੋਣ ਦੀ ਗੱਲ ਆ ਦੇਖੋ ਪੁਲਿਸ ਪ੍ਰਸ਼ਾਸਨ ਆਸਤੇ ਤੋਂ ਧਰਨਾ ਮਾਰਾ ਹੁੰਦਾ ਆ ਪਰ ਜੇ ਤੁਸੀਂ ਧਰਨਾ ਲਾਇਆ ਤੇ ਤੁਸੀਂ ਏਕੇ ਨੂੰ ਸਾਬਤ ਕੀਤਾ ਆ ਇਹ ਏਕਾਪਾਂ ਨਾਲ ਦੋਸ਼ੀਆਂ ਦੇ ਖਿਲਾਫ ਵੀ ਕਰੀਏ ਮਾੜੀ ਜੀ ਹਿੰਮਤ ਮਾਰੀਏ ਤੇ ਆਪਣਾ ਕੰਮ ਸੂਤਰ ਆ ਜਾਊਗਾ ਉਹ ਕਮੇਟੀ ਬਿਲਕੁਲ ਆਊਗੀ ਮੈਂ ਸਾਰਿਆਂ ਦੇ ਵਿੱਚ ਕਈ ਚੀਜ਼ਾਂ ਜੜੀਆਂ ਉਹ ਗੋਲ ਕੇ ਇੱਥੇ ਨਹੀਂ ਦੱਸ ਸਕਦਾ ਮੈਂ ਕਮੇਟੀ ਨੂੰ ਦੱਸ ਦਿਆਂਗਾ ਕਿਸੇ ਨੂੰ ਪ੍ਰਸ਼ਾਸਨ ਦੇ ਲੈਵਲ ਦੇ ਵਿੱਚ ਲੋੜਿਆ ਕਿਸੇ ਦੁਕਾਨਦਾਰ ਨੂੰ ਲੋੜਿਆ ਕਿਸੇ ਨੂੰ ਧਮਕੀ ਆਉਂਦੀ ਆ ਤੇ ਇਹਨੂੰ ਕੱਲ ਨੂੰ ਗੁਪਤ ਨਾ ਰੱਖੋ ਤੁਰੰਤ ਜਿਹੜੀ ਇਨਫਾਰਮੇਸ਼ਨ ਕਿਸੇ ਨਾ ਕਿਸੇ ਤਰੀਕੇ ਮਤਲਬ ਕੋ ਸਾਡੇ ਕੋਲ ਦੇ ਕੇ ਜਾਓ ਤਾਂ ਕਿ ਅਸੀਂ ਉਹਨੂੰ ਪ੍ਰੋਸੀਡ ਕਰ ਸਕੀਏ ਇਹ ਕਰਦੇ ਕੀ ਆ ਵਿਦੇਸ਼ ਚਲ ਜਾਂਦੇ ਆ ਵਿਦੇਸ਼ ਤੋਂ ਕਾਲਾ ਕਰਦੇ ਨੇ ਮੈਂ ਫੇਰ ਉਹੀ ਗੱਲ ਆ ਮੈਂ ਲੰਮੀ ਡਟੇਲ ਦੇ ਵਿੱਚ ਗੱਲ ਨਹੀਂ ਕਰਨੀ ਮੈਂ ਗੋਲੀ ਚਲਾਉਣ ਵਾਲਿਆਂ ਨੂੰ ਸਖਤ ਤਾੜਨਾ ਇੱਥੇ ਬੈਠ ਕੇ ਸਾਰਿਆਂ ਦੇ ਵਿੱਚ ਕਰਦਾ ਤੇ ਉਹ ਸੁਣ ਵੀ ਲੈਣ ਤੇ ਤਾਹੂ ਗੋਲੀਆਂ ਚਲਾ ਕੇ ਗਏ ਨੇ ਤੇ ਗੋਲੀਆਂ ਬਰਾਬਰ ਚੱਲਣਗੀਆਂ ਫੇਰ ਚਾਹੇ ਕਿਸ ਦਾ ਪੁੱਤ ਮਾਰਿਆ ਜਾਵੇ ਤੇ ਚਾਹੇ ਕਿਸ ਦਾ ਕੋਈ ਮਾਰਿਆ ਜਾਵੇ ਇਹਨਾਂ ਕੰਮਾਂ ਤੋਂ ਬਾਅਦ ਆਜੋ ਚਾਹੇ ਉਹ ਦਾਸੂ ਵਾਲਾ ਚਾਹੇ ਕੋਈ ਲੰਡਾ ਆ ਚਾਹੇ ਕੋਈ ਸੱਤਾ ਆ ਸਾਰਿਆਂ ਦੀਆਂ ਪੂਛਾਂ ਵੜਦਿਆਂਗੇ ਤੇ ਜਿਹੜੇ ਇਹਨਾਂ ਦੇ ਨਾਲ ਇਨਵੋਲਵ ਹੋ ਰਹੇ ਆ ਮੇਰੀ ਬੇਰਾਂ ਨੂੰ ਰਿਕੁਐਸਟ ਆ ਵੀ ਉਹ ਆਪ ਤੇ ਵਿਦੇਸ਼ 'ਚ ਬੈਠੇ ਆ ਇਹਨਾਂ ਦਾ ਕਹਿਣਾ ਮੰਨ ਕੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਾ ਹੋ ਨਹੀਂ ਤਾਂ ਨਤੀਜੇ ਭਾਰੇ ਹੋਣਗੇ ਤੁਸੀਂ ਸਾਨੂੰ ਮੌਕਾ ਦਿਓ ਅਸੀਂ ਇਹਦੀ ਹਰ ਇੱਕ ਤਰੀਕੇ ਨਾਲ ਤਰਫੀਸ਼ ਕਰਦੇ ਆਂ ਤੇ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਹੋ ਸਕੇ ਦੋਸ਼ੀਆਂ ਨੂੰ ਫੜ ਲਈਏ ਸ਼ਹਿਰ ਦੀ ਸੁਰੱਖਿਆ ਲਈ ਬਾਜ਼ਾਰ ਦੀ ਸੁਰੱਖਿਆ ਲਈ ਫੋਰਸ ਜਿੱਥੋਂ ਮਰਜ਼ੀ ਮੈਦਾਨ ਆ ਉਹ ਅਸੀਂ ਜਿਹੜੇ ਨਾਕਾ ਬੰਦੀ ਆ ਉਹਨਾਂ ਨੂੰ ਲਾਗੂ ਕਰਾਵਾਂਗੇ ਨਾਕੇ ਤਾਂ ਤੁਹਾਨੂੰ ਜਰੂਰ ਉਹਨਾਂ ਮੁੱਕਾ ਜਰੂਰ ਕਾਜ ਇਹ ਨਹੀਂ ਮੈਂ ਕਹਿ ਤਕਿਨਾ ਲਾਗੂ ਨੇ ਲਾਗੂ ਕਰਾਂਗੇ ਥੈਂਕ ਯੂ ਪੈਰਾ